ਲਓ ਜੀ, ਕਹਿੰਦੇ ਕਾਰੋਬਾਰੀਆਂ ਨੂੰ ਗੈਂਗਸਟਰ ਫੋਨ ਕਰਦੇ ਆ। ਫੋਨ ਕਰਕੇ ਉਹਨਾਂ ਨੂੰ ਗੱਲ ਇੱਕੋ ਹੀ ਕਹਿੰਦੇ ਆ ਵੀ ਤੇਰਾ ਸਾਨੂੰ ਪਤਾ ਵੀ ਇੱਕੋ ਇੱਕ ਮੁੰਡਾ ਆ ਜਾਂ ਤੇਰੀ ਇੱਕੋ ਹੀ ਇੱਕ ਕੁੜੀ ਆ, ਵੀ ਸਾਨੂੰ ਸਾਰਾ ਹੀ ਪਤਾ ਕਦੋਂ ਉਹ ਜਾਂਦੇ ਆ ਜਿੰਮ, ਕਦੋਂ ਉਹ ਕਿੱਥੇ ਜਾਂਦੇ ਆ, ਕਿਹੜੇ ਰੰਗ ਦੇ ਕੱਪੜੇ ਪਾਉਂਦੇ ਆ, ਕਿਹੜੀ ਉਹਨਾਂ ਦੇ ਕੋਲ ਗੱਡੀ ਆ, ਕਿੰਨਾ ਗੱਡੀ ਦਾ ਨੰਬਰ ਆ। A to Z ਸਾਰੀ ਜਾਣਕਾਰੀ ਉਹਨਾਂ ਦੇ ਕੋਲ ਮੌਜੂਦ ਆ। ਤੇ ਕਾਰੋਬਾਰੀਆਂ ਨੂੰ ਉਹ ਜਦੋਂ ਫੋਨ ਕਰਦੇ ਆ ਤੇ ਕਾਰੋਬਾਰੀ ਪੈਸੇ ਦੇ ਦਿੰਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਦੱਸਣ ਤੋਂ ਵੀ ਡਰਦਾ ਆ, ਤਾਂ ਉਹਨੂੰ ਡਰਾਇਆ ਜਾਂਦਾ ਆ। ਇੱਦਾਂ ਹੀ ਇੱਕ ਆ ਪਿਛਲੇ ਦਿਨੀਂ ਜਲੰਧਰ ਵਿੱਚ ਕਹਿੰਦੇ ਵਾਰਦਾਤ ਹੋਈ ਆ। ਕਾਰੋਬਾਰੀ ਸੀਗਾ ਬਹੁਤ ਜ਼ਿਆਦਾ ਤਕੜਾ, ਉਹਨੇ ਜਿੱਦਾਂ ਆਪਣੇ ਮੁੰਡੇ ਦਾ ਵਿਆਹ ਕੀਤਾ ਜਲੰਧਰ ਵਿੱਚ, ਬੜੀ ਕਹਿੰਦੇ ਧੂਮ ਧਾਮ ਨਾਲ ਵਿਆਹ ਕੀਤਾ, ਰੁਪਈਆ ਉਹਨੇ ਅੰਨ੍ਹਾ ਉਡਾਇਆ ਵਿਆਹ ਦੇ ਉੱਤੇ ਉਹਦੇ 'ਤੇ। ਤੇ ਉਹਦੀਆਂ ਸਾਰੀਆਂ ਜਿੱਦਾਂ ਕਿ ਖਬਰਾਂ ਵਿਆਹ ਦੀਆਂ ਗੈਂਗਸਟਰਾਂ ਕੋਲ ਪਹੁੰਚਦੀਆਂ ਰਹੀਆਂ। ਉਹਨਾਂ ਨੇ ਗੈਂਗਸਟਰਾਂ ਨੇ ਸੋਚਿਆ ਵੀ ਕੋਈ ਨਾ ਇਹਨੂੰ ਕਰ ਲੈਣ ਦੇ ਵਿਆਹ, ਨਿਬੇੜ ਲੈਣ ਦੇ 5-7 ਦਿਨ ਜਿੰਨਾ ਕੁ ਚਿਰ ਲੱਗਦਾ, ਬਾਅਦ 'ਚ ਇਹਦੇ ਨਾਲ ਕਰਦੇ ਹਾਂ ਗੱਲ, ਜਿਹੜਾ ਰੁਪਈਆ ਬਹੁਤ ਜ਼ਿਆਦਾ ਉਡਾਉਂਦਾ ਆ ਲੋਕਾਂ ਦੇ ਸਾਹਮਣੇ। ਚਲੋ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਦੇ ਕੋਲ ਰੁਪਈਆ ਹੈਗਾ। ਚਲੋ ਅਗਲੇ ਦੀ ਮਿਹਨਤ ਦੀ ਕਮਾਈ ਕੁਛ ਵੀ ਆ, ਉਹ ਵੱਖਰਾ ਮੈਟਰ ਆ। ਚਲੋ ਵਿਆਹ ਹੋ ਗਿਆ। ਵਿਆਹ ਹੋ ਕੇ ਉਹ ਜਿਹੜਾ ਮੁੰਡਾ ਕੁੜੀ ਸੀਗਾ ਕਾਰੋਬਾਰੀ ਦਾ, ਉਹ ਚਲ ਗਿਆ ਘੁੰਮਣ, ਜਿਹਨੂੰ ਕਹਿ ਦਿੰਦੇ ਆ ਹਨੀਮੂਨ ਮਨਾਉਣ। ਜਦੋਂ ਉਹ ਕਹਿੰਦੇ ਹਨੀਮੂਨ ਮਨਾਉਣ ਗਏ ਤਾਂ ਉਹਨੂੰ ਬਾਅਦ ਵਿੱਚ ਕਾਰੋਬਾਰੀ ਨੂੰ ਫੋਨ ਆ ਜਾਂਦਾ ਗੈਂਗਸਟਰਾਂ ਦਾ। ਕਹਿੰਦੇ ਸਤਿ ਸ੍ਰੀ ਅਕਾਲ ਜੀ, ਗੱਲ ਹੈਗੀ ਇੱਦਾਂ ਬਈ ਸਾਨੂੰ ਸਾਰਾ ਹੀ ਪਤਾ ਵੀ ਤੂੰ ਮੁੰਡੇ ਆਪਣੇ ਦਾ ਕੀਤਾ ਭਾਈ ਵਿਆਹ, ਰੁਪਈਆ ਖਰਚਿਆ ਤਾਂ ਉਹਦੇ ਉੱਤੇ ਅੰਨ੍ਹਾ, ਤੇ ਸਾਨੂੰ ਵੀ ਪੈਸਿਆਂ ਦੀ ਬਹੁਤ ਜ਼ਿਆਦਾ ਲੋੜ ਆ, ਤੂੰ ਸਾਨੂੰ ਵੀ ਰੁਪਈਆ ਦੇ, ਨਹੀਂ ਤਾਂ ਤੇਰਾ ਮੁੰਡਾ ਹਨੀਮੂਨ ਤੋਂ ਆਉਂਦਾ ਆਉਂਦਾ ਹੀ ਅਸੀਂ ਉਹਦੇ ਮਾਰ ਦੇਣੀ ਆ ਪੁੜਪੁੜੀ ਦੇ ਵਿੱਚ ਗੋਲੀ, ਤਾਂ ਵਿੱਚੇ ਹੀ ਮਾਰ ਦੇਣੀ ਆ ਤੇਰੇ ਨਹੁੰ ਦੇ, ਤਾਂ ਤੂੰ ਖਾਲੀ ਹੱਥ ਹੋ ਕੇ ਬਹਿ ਜਾਈਂ, ਤਾਂ ਮੁੜ ਕੇ ਚਾਹੇ ਪਛਤਾਈਂ ਤੇ ਚਾਹੇ ਉਹ ਸਾਡਾ ਨਹੀਂ ਮਤਲਬ ਉਹਦੇ ਨਾਲ। ਤੇ ਕਾਰੋਬਾਰੀ ਜਾਂਦਾ ਡਰ, ਕਹਿੰਦੇ ਵੀ ਪੁਲਿਸ ਨੂੰ ਦੱਸਣਾ ਨਹੀਂ ਤੈਂ, ਜੇ ਦੱਸ ਦਿੱਤਾ ਫਿਰ ਹੋਰ ਵੀ ਅਸੀਂ ਮਾਰਨ ਵਾਲਿਆਂ ਦੀ ਗਿਣਤੀ ਵਧਾ ਸਕਦੇ ਹਾਂ। ਕਾਰੋਬਾਰੀ ਕਹਿੰਦਾ ਦੱਸੋ ਜੀ ਚਾਹੀਦਾ ਕੀ ਆ? ਉਹ ਕਹਿੰਦੇ ਰੁਪਈਆ ਚਾਹੀਦਾ ਸਾਨੂੰ 2 ਕਰੋੜ, ਬਈ ਜੇ ਹਿਸਾਬ ਨਾਲ ਤੈਂ ਵਿਆਹ ਕੀਤਾ, ਵਿਆਹ ਦੇ ਉੱਤੇ ਬੜਾ ਅੰਨ੍ਹਾ ਰੁਪਈਆ ਖਰਚਿਆ ਆ ਤੇ ਮੁੰਡੇ ਦੀ ਖੁਸ਼ੀ ਵਿੱਚ ਇੰਨਾ ਪੈਸਾ ਖਰਚ ਦਿੱਤਾ, ਤੇ ਮੁੰਡੇ ਦੇ ਮਰਨ ਦੇ ਡਰ ਤੋਂ ਤੂੰ ਸਾਨੂੰ 2 ਕਰੋੜ ਰੁਪਈਆ ਦੇਊਂਗਾ ਹੀ ਦੇਊਂਗਾ, 2 ਕਰੋੜ ਰੁਪਈਆ ਦੇ ਦੇ, ਨਹੀਂ ਤਾਂ ਤੇਰਾ ਕੰਮ ਅਸੀਂ ਕਰ ਦੇਣਾ। ਚਲੋ ਕਾਰੋਬਾਰੀ ਉਹਨਾਂ ਨੂੰ ਕਹਿੰਦਾ ਵੀ ਗੱਲ ਹੈਗੀ ਭਾਈ ਇੱਦਾਂ ਵੀ ਪੁਲਿਸ ਨੂੰ ਨਹੀਂ ਮੈਂ ਦੱਸਦਾ, ਮੈਂ ਤਾਂ ਅੱਗੇ ਹੀ ਪਹਿਲਾਂ ਹੀ ਬਹੁਤ ਡਰ ਗਿਆ ਜਦੋਂ ਤੁਹਾਡਾ ਫੋਨ ਆਇਆ, ਵੀ ਮੈਂ ਤੁਹਾਨੂੰ ਰੁਪਈਆ 70 ਕੁ ਲੱਖ ਰੁਪਈਆ ਦੇ ਸਕਦਾ ਹਾਂ, 70 ਖਰੇ 80 ਲੱਖ।
ਤੇ ਗੈਂਗਸਟਰਾਂ ਨੇ ਦੂਜੀ ਗੱਲ ਨਹੀਂ ਕੀਤੀ। ਅਗਲੇ ਕਹਿੰਦੇ ਵੀ 70-80 ਲੱਖ ਰੁਪਈਆ ਆਉਣ ਡਿਆ ਆ, ਬੰਦਾ ਮੰਨ ਗਿਆ ਵੀ ਕਰੋ ਓਕੇ। ਕਹਿੰਦੇ ਚਲੋ ਜੀ ਠੀਕ ਆ, ਫਲਾਨੀ ਪੁਲੀ 'ਤੇ ਆ, ਉੱਥੇ ਤੂੰ ਸਾਰੀ ਰਕਮ ਰੱਖ ਕੇ ਜਾ ਤੇ ਪਿੱਛੇ ਭੌਂ ਕੇ ਨਹੀਂ ਦੇਖਣਾ ਪਿੱਛੇ ਕੌਣ ਹੈਗਾ ਕੌਣ ਨਹੀਂ, ਸਿੱਧੀ ਚਾਹੇ ਗੱਡੀ 'ਤੇ ਆ ਚਾਹੇ ਮੋਟਰਸਾਈਕਲ 'ਤੇ ਆ, ਸਿੱਧਾ ਹੀ ਆਉਣਾ ਆ, ਫਲਾਨੀ ਪੁਲੀ ਦੇ ਉੱਤੇ ਬੈਗ ਰੱਖਣਾ ਆ ਨੋਟਾਂ ਦਾ, ਤਾਂ ਤੂੰ ਫਰਾਰ ਹੋ ਜਾਣਾ, ਪਿੱਛੇ ਮੁੜ ਕੇ ਤਾਂ ਦੇਖਣਾ ਹੀ ਨਹੀਂ, ਤੂੰ ਸ਼ੀਸ਼ੇ ਵਿੱਚ ਵੀ ਪਿੱਛੇ ਇੱਦਾਂ ਦੇਖਣਾ ਨਹੀਂ ਸ਼ੀਸ਼ੇ ਵਿੱਚ ਦੀ ਵੀ ਕੌਣ ਪੈਸੇ ਚੱਕਦਾ ਕੌਣ ਨਹੀਂ, ਸਾਨੂੰ ਉਹ ਵੀ ਪਤਾ ਲੱਗ ਜਾਣਾ ਜਦੋਂ ਉੱਤੇ ਸ਼ੀਸ਼ੇ ਵਿੱਚ ਦੀ ਵੀ ਦੇਖਿਆ। ਚਲੋ ਉਹ ਵਿਚਾਰਾ ਜਾਂਦਾ ਆ ਉੱਥੇ, ਰੁਪਈਆ 75-80 ਲੱਖ 70 ਲੱਖ ਜਿੰਨਾ ਵੀ ਉਹ ਰੱਖਦਾ ਆ, ਰੱਖ ਕੇ ਉਹ ਤਿੱਤਰ ਹੁੰਦਾ ਤੇ ਗੈਂਗਸਟਰ ਆਪਣਾ ਕੰਮ ਕਰ ਲੈਂਦੇ ਆ। ਚਲੋ ਉਹ ਰਿਪੋਰਟ ਜਿਹੜੀ ਬਾਅਦ ਵਿੱਚ ਪੁਲਿਸ ਮਹਿਕਮੇ ਕੋਲ ਚਲੇ ਜਾਂਦੀ ਆ। ਇੱਦਾਂ ਉਹ ਇੰਨਾ ਕੁ ਜ਼ਿਆਦਾ ਡਰਾਵਾ ਦਿੰਦੇ ਵੀ ਗੋਲੀ ਪੁੜ ਪੁੜੀ 'ਚ ਮਾਰ ਦੇਣੀ ਅਸੀਂ, A to Z ਸਭ ਕੁਛ ਪਤਾ ਹੁੰਦਾ। ਇੱਦਾਂ ਹੀ ਇੱਕ ਹੋਰ ਘਟਨਾ, ਕਹਿੰਦੇ ਜਲੰਧਰ ਦਾ ਹੀ ਇੱਕ ਕਾਰੋਬਾਰੀ ਸੀ, ਉਹ ਕਹਿੰਦੇ ਦਿੱਲੀ ਗਿਆ ਕਿਸੇ ਕਾਰੋਬਾਰ ਦੇ ਸਿਲਸਿਲੇ ਵਿੱਚ। ਜਦੋਂ ਦਿੱਲੀ ਗਿਆ ਅਤੇ ਉਹਦੇ ਬਾਰੇ ਵੀ ਜਿੱਦਾਂ ਗੈਂਗਸਟਰਾਂ ਨੂੰ ਸੂਹ ਲੱਗੀ ਸੀਗੀ ਬਈ ਇਹ ਬੰਦੇ ਕੋਲ ਰੁਪਈਆ ਅੰਨਾ ਆ, ਉਹਨਾਂ ਨੇ ਕੀਤਾ ਉਹਦੇ ਜੀ ਪੇ ਨੂੰ ਫੋਨ ਕਰ ਲਿਆ। ਕਹਿੰਦੇ ਸਤਿ ਸ੍ਰੀ ਅਕਾਲ ਭਾਈਆ ਬਾਊ ਜੀ। ਉਹ ਕਹਿੰਦਾ ਸਤਿ ਸ੍ਰੀ ਅਕਾਲ। ਕਹਿੰਦਾ ਵੀ ਅਸੀਂ ਬੋਲਦੇ ਹਾਂ ਇੱਦਾਂ ਇੱਦਾਂ ਆ ਵੀ ਤੇਰਾ ਮੁੰਡਾ ਦਿੱਲੀ ਨੂੰ ਗਿਆ ਆ, ਆਹ ਉਹਦੇ ਝੱਗਾ ਪਾਇਆ ਅਤੇ ਆਹ ਪਾਈ ਆ ਪੈਂਟ, ਵੀ ਸਾਨੂੰ ਪੂਰੀ 101% ਖਬਰ ਆ ਵੀ ਤੇਰੇ ਜਿਹੜੇ ਅਕਾਊਂਟ ਆ ਤੁਹਾਡੇ ਰੁਪਈਆ ਤੁਹਾਡੇ ਕੋਲ ਅੰਨਾ ਆ, ਵੀ ਭਾਈ ਪੈਸਿਆਂ ਦੀ ਸਾਨੂੰ ਵੀ ਲੋੜ ਆ, ਵੀ ਸਾਨੂੰ ਪੈਸੇ ਦੇ ਦੇ, ਨਹੀਂ ਤਾਂ ਅਸੀਂ ਫਿਰ ਤੇਰਾ ਇਕੱਲਾ ਹੀ ਇਕੱਲਾ ਮੁੰਡਾ ਅਸੀਂ ਕਰ ਦੇਣਾ ਉਹਦਾ ਕੰਮ, ਮੁੜ ਕੇ ਫਿਰ ਕੀ ਪਛਤਾਉਣ ਦਾ ਫਾਇਦਾ, ਮੁੜ ਕੇ ਤੁਸੀਂ ਜਾਂ ਲਾਸ਼ ਰਾਹਾਂ 'ਤੇ ਰੱਖੂਗੇ ਜਾਂ ਬਾਅਦ 'ਚ ਸੰਸਕਾਰ ਕਰਕੇ ਘਰ ਬਹਿ ਜਾਊਗੇ, ਵੀ ਨਿਆਣਿਆਂ ਦੇ ਨਾਲ ਹੀ ਘਰ ਵੱਸਦੇ ਹੁੰਦੇ ਆ, ਵੀ ਹੈਗੇ ਅਸੀਂ ਵੀ ਚਲੋ ਜਿੱਦਾਂ ਮਰਜ਼ੀ ਆ, ਵੀ ਸਾਨੂੰ ਇੰਨੇ ਰੁਪਈਏ ਚਾਹੀਦੇ ਆ। ਉਹ ਕਹਿੰਦਾ ਕਿੰਨੇ ਚਾਹੀਦੇ? ਕਹਿੰਦਾ ਜੀ ਰੁਪਈਆ ਚਾਹੀਦਾ ਸਾਨੂੰ ਕਰੋੜ। ਅਤੇ ਉਹ ਕਾਰੋਬਾਰੀ ਨੂੰ ਜਿੱਦਾਂ ਪਤਾ ਸੀ, ਉਹ ਕਹਿੰਦਾ ਹੈ ਯਾਰ ਦੱਸ ਦੇ ਤਾਂ ਸਾਰਾ ਕੁਛ ਸੱਚ ਹੀ ਆ, ਅੱਗੇ ਵੀ ਦੁਨੀਆ ਮਰੀ ਜਾਂਦੀ ਆ। ਕਹਿੰਦਾ ਉਹਨੂੰ ਕਹਿੰਦਾ ਵੀ ਜੀ ਇੰਨੇ ਕੁ ਪੈਸੇ ਤਾਂ ਸਾਡੇ ਕੋਲ ਹੈ ਨਹੀਂ ਗੇ, ਵੀ ਸਾਡੇ ਕੋਲ ਥੋੜ੍ਹੇ ਪੈਸੇ ਆ। ਉਹ ਕਹਿੰਦੇ ਵੀ ਨਹੀਂ, ਕਹਿੰਦੇ ਅਸੀਂ ਪੈਸੇ ਅਸੀਂ ਲੈਣੇ ਆ, ਤੂੰ ਕਹਿੰਦੇ ਕਿੰਨੇ ਦੇ ਸਕਦਾ? ਉਹ ਕਹਿੰਦਾ ਮੈਂ ਰੁਪਈਆ ਚਲੋ ਕਰੋੜ ਨਹੀਂ, ਮੈਂ 50 ਕੁ ਲੱਖ ਦੇ ਸਕਦਾ। ਪੈਂਦੀ ਸੱਟੇ ਅਗਲੇ ਨੇ 50 ਲੱਖ ਕਹਿ ਦਿੱਤਾ। ਉਹ ਕਹਿੰਦੇ ਓਕੇ ਰਿਪੋਰਟ ਆ। ਇਹ ਦੈਨਿਕ ਭਾਸਕਰ ਦੀ ਰਿਪੋਰਟ ਆ ਸਾਰੀ। ਉਹ ਕਹਿੰਦਾ, ਕਾਰੋਬਾਰੀ ਕਹਿੰਦਾ ਜੀ ਓਕੇ ਰਿਪੋਰਟ ਆ, ਵੀ ਤੂੰ ਇੱਦਾਂ ਕਰ ਫਲਾਨੀ ਪੁਲੀ ਦੇ ਉੱਤੇ ਆ, ਇਸ ਟਾਈਮ ਆ, ਟਾਈਮ ਤੈਨੂੰ ਅਸੀਂ ਦੱਸਣਾ, ਥਾਂ ਤੈਨੂੰ ਅਸੀਂ ਦੱਸਣਾ, ਬੈਗ ਰੱਖ ਜਿੰਨੇ ਤੈਨੂੰ ਕਿਹਾ 50 ਲੱਖ ਰੁਪਏ ਦਾ, ਪਿੱਛੇ ਭੌਂ ਕੇ ਨਹੀਂ ਦੇਖਣਾ, ਸ਼ੀਸ਼ੇ ਵਿੱਚ ਵੀ ਨਹੀਂ ਦੇਖਣਾ, ਸਾਡੇ ਬੰਦੇ ਸਾਰੇ ਹੀ ਦੇਖਦੇ ਆ ਵੀ ਤੂੰ ਸ਼ੀਸ਼ੇ ਵਿੱਚ ਦੇਖਦਾ ਜਾਂ ਨਹੀਂ ਦੇਖਦਾ, ਪੈਸੇ ਰੱਖ ਤੇ ਤਿੱਤਰ ਹੋ ਜਾ।
ਉਹ ਕਿਤੇ ਮਾੜਾ ਮੋਟਾ ਕਹਿੰਦੇ ਉਹਦੇ ਨਾਲ ਬਹਿਸ ਬਸਾਈਆ ਜਿਹਾ ਹੋ ਗਿਆ। ਉਹ ਕਿਤੇ ਇੱਕ ਅੱਧਾ ਦਿਨ ਖਰਿਆ ਲੇਟ ਹੋ ਗਿਆ, ਜਿੱਦਾਂ ਲਾ ਲਾ ਸੀ ਜੇ ਤੋਂ 50 ਲੱਖ ਰੁਪਈਆ ਮੰਗਿਆ ਗੈਂਗਸਟਰਾਂ ਨੇ, ਸਾਰੀ ਗੱਲਬਾਤ ਓਕੇ ਫਾਈਨਲ ਹੋ ਗਈ ਸੀ। ਉਹ ਕਹਿੰਦਾ ਉਹਨੂੰ ਗੈਂਗਸਟਰ ਫੇਰ ਫੋਨ ਕਰਦੇ ਆ, ਕਹਿੰਦੇ ਵੀ ਸਾਨੂੰ ਪਤਾ ਲੱਗਾ ਵੀ ਤੇਰੇ ਖੁਰਕ ਹੁੰਦੀ ਆ ਥੋੜ੍ਹੀ ਜਿਹੀ, ਵੀ ਤੂੰ ਮਾੜਾ ਮੋਟਾ ਪੁਲਿਸ ਪੁਲਸ ਕੋਲ ਜਾਣ ਨੂੰ ਫਿਰਦਾ ਆ, ਵੀ ਤੂੰ ਦੱਸ ਇੱਦਾਂ ਨਾ ਕਰ, ਤੂੰ ਵੱਧ ਤੋਂ ਵੱਧ ਕੀ ਕਰੂੰਗਾ, ਤੂੰ ਸਿਕਿਉਰਿਟੀ ਲੈ ਲੂੰਗਾ, ਤੂੰ ਸਿਕਿਉਰਿਟੀ ਲੈ ਲਾ। ਜੇ ਤੂੰ ਕਹਿੰਦੇ ਫਿਰ ਐਡੀ ਗੱਲ ਆ, ਤੂੰ ਸਿਕਿਉਰਿਟੀ ਲੈ ਲਾ। 2022 ਵਿੱਚ ਅਸੀਂ ਕਹਿੰਦੇ ਟਿੰਮੀ ਨਾਂ ਦਾ ਮੁੰਡਾ ਕਾਰੋਬਾਰੀ ਮਾਰਿਆ ਸੀ, ਉਹਨੂੰ ਪਹਿਲਾਂ ਅਸੀਂ ਫਿਰੌਤੀ ਮੰਗੀ, ਉਹ ਬੰਦੇ ਨੇ ਸਾਨੂੰ ਨਾਂਹ ਕਰ ਦਿੱਤੀ ਅਤੇ ਪੁਲਿਸ ਵਿੱਚ ਲਿਖਾ ਤੀ ਰਿਪੋਰਟ। ਪੁਲਿਸ ਨੇ ਦੇ ਦਿੱਤਾ ਉਹਨੂੰ ਗਨਮੈਨ ਪ੍ਰਸ਼ਾਸਨ ਨੇ। ਅਸੀਂ ਕਹਿੰਦੇ ਫਿਰ ਉਹਦਾ ਗਨਮੈਨ ਵੀ ਮਾਰਿਆ ਅਤੇ ਉਹਨੂੰ ਤਾਂ ਅਸੀਂ ਮਾਰਨਾ ਹੀ ਮਾਰਨਾ ਸੀ, ਵੀ ਤੇਰੇ ਨਾਲ ਕਿਤੇ ਟਿੰਮੀ ਵਾਲੀ ਨਾ ਹੋ ਜਾਵੇ, ਬੰਦਾ ਬਣ ਕੇ ਜੋ ਅਸੀਂ ਤੈਨੂੰ ਕਹਿੰਦੇ ਹਾਂ ਉਹ ਕੰਮ ਕਰ, ਸਾਡੇ ਤੋਂ ਖਹਿੜਾ ਛੁਡਾ, ਅਸੀਂ ਵੀ ਫਸੇ ਓ ਬੈਠੇ ਹਾਂ। ਚਲੋ ਉਹ ਬੰਦਾ ਡਰ ਜਾਂਦਾ, ਉਹ ਕਹਿੰਦਾ ਵੀ ਇਹ ਤਾਂ ਹੁਣ ਚੱਕਰ ਪੈ ਗਿਆ। ਉਹ ਬੰਦਾ ਵੀ ਕਹਿੰਦਾ ਮੇਰੇ ਤੋਂ ਹੋ ਗਈ ਜੀ ਗਲਤੀ, ਮੈਂ ਲਾਉਣਾ ਕੰਨਾਂ ਨੂੰ ਹੱਥ, ਵੀ ਤੁਸੀਂ ਆਹ ਪੈਸੇ ਚੱਕੋ ਅਤੇ ਦੱਸੋ ਮੈਨੂੰ ਕਿੱਥੇ ਆਉਣਾ, ਅਤੇ ਉਹ ਤੋਂ ਵੀ ਉਹ ਪੈਸੇ ਲੈ ਕੇ ਫਰਾਰ ਹੋ ਗਏ। ਸੋ ਦੇਖੋ, ਸਾਰਿਆਂ ਨਾਲੋਂ ਜਿਹੜੀ ਵੱਡੀ ਗੱਲ ਆ, ਮੇਨ ਮਕਸਦ ਵੀਡੀਓ ਬਣਾਉਣ ਦਾ, ਹੁਣ ਬੰਦਾ ਮੇਨ ਗੱਲ ਦੇਖੋ, ਮੰਨ ਲਓ ਜਲੰਧਰ ਦੇ ਬੰਦੇ ਨੇ ਵਿਆਹ ਕੀਤਾ, ਠੀਕ ਹੈ, ਚਲੋ ਪਰਮਾਤਮਾ ਨੇ ਤੁਹਾਡੇ ਰੰਗ ਭਾਗ ਲਾਏ ਆ, ਤੁਹਾਡੇ ਕੋਲ ਪੈਸਾ ਹੈਗਾ ਆ, ਯਾਰ ਤੁਹਾਨੂੰ ਕੀ ਲੋੜ ਆ ਇੰਨਾ ਦਿਖਾਵਾ ਕਰਨ ਦੀ, ਇੰਨਾ ਕਰੋੜਾਂ ਰੁਪਈਆ ਵਿਆਹਾਂ ਦੇ ਉੱਤੇ ਖਰਚਣ ਦੀ? ਜਿਹਨੂੰ ਨਹੀਂ ਵੀ ਪਤਾ ਹੈਗਾ ਉਸ ਬੰਦੇ ਨੂੰ ਵੀ ਪਤਾ ਲੱਗਦਾ ਆ ਬਈ ਇਸ ਬੰਦੇ ਕੋਲ ਇੰਨਾ ਰੁਪਈਆ, ਜਿਹਨੇ ਇੰਨੇ ਰੁਪਈਏ ਵਿਆਹ 'ਤੇ ਲਾ ਤੇ ਤਾਂ ਇਹਦੇ ਕੋਲ ਕਿੰਨੇ ਹੋਣਗੇ। ਠੀਕ ਆ, ਰੀਸਾਂ ਤਾਂ ਕਰਦੇ ਇਹ ਅੰਬਾਨੀਆਂ ਅਡਾਨੀਆਂ ਦੀ, ਉਹਨਾਂ ਦਾ ਸਿਸਟਮ ਹੋਰ ਆ, ਉਹ ਹੈਗੀਆਂ ਸਰਕਾਰਾਂ, ਉਹ ਆਪ ਇੱਕ ਕਿਸਮ ਦੀ ਸਰਕਾਰ ਆ, ਉਹਨਾਂ ਨੂੰ ਕੁਛ ਨਹੀਂ, ਉਹਨਾਂ ਦਾ ਬਾਲ ਵਿੰਗਾ ਨਹੀਂ ਹੋਣਾ ਹੈਗਾ। ਤੁਹਾਡਾ ਜਿਹੜੇ ਆਮ ਲੋਕ ਆ ਛੋਟੇ ਛੋਟੇ ਸ਼ਹਿਰਾਂ 'ਚ ਰਹਿੰਦੇ, ਜਲੰਧਰ, ਲੁਧਿਆਣਾ, ਗੁਰਦਾਸਪੁਰ, ਜਿੱਦਾਂ ਲਗੜ ਆਪਣੇ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ ਜਿਹੜੇ ਛੋਟੇ, ਜਿਹੜੇ ਇੱਕ ਵਿਆਹ ਦੇ ਉੱਤੇ ਘੱਟੋ ਘੱਟ 10-15 ਕਰੋੜ ਰੁਪਈਆ ਜਾਂ 10 ਕਰੋੜ ਜਾਂ 5 ਕਰੋੜ ਲਾਉਂਦੇ ਆ, ਉਹ ਸਾਰੀ ਇਕੱਲੀ ਇਨਫੋਰਮੇਸ਼ਨ ਉੱਤੇ ਜਾਂਦੀ ਆ। ਆਪਣੇ ਤੁਹਾਡੇ ਵਿੱਚੋਂ ਲਾਗੇ ਛਾਗੇ ਉਹਨਾਂ ਦੇ ਗੁਰਗੇ ਬੈਠੇ ਆ, ਉਹੀ ਉਹ ਰਿਪੋਰਟ ਉੱਤੇ ਦਿੰਦੇ ਆ। ਜੇ ਤੁਹਾਡੇ ਕੋਲ ਪੈਸਾ ਹੈਗਾ ਆ, ਤੁਸੀਂ ਆਪਣਾ ਪੈਸਾ ਰੱਖੋ, ਤੁਸੀਂ ਰੱਖੋ ਆਪਣਾ ਪੈਸਾ, ਇੱਦਾਂ ਬਾਹਲਾ ਸ਼ੋਅ ਨਾ ਕਰੋ। ਕੋਈ ਸ਼ੋਅ ਦਾ, ਹਉਮੈ ਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਬੰਦਾ ਸ਼ੋਅ ਕਰਦਾ ਸਾਰਾ ਕੁਛ ਪਤਾ ਲੱਗਦਾ। ਤੁਸੀਂ ਆਪਣਾ ਕਾਰੋਬਾਰ ਕਰਦੇ ਆ, ਕਾਰੋਬਾਰ ਕਰਕੇ ਆਪਣਾ ਰੋਟੀ ਪਾਣੀ ਖਾਓ, ਜੇ ਕਿਤੇ ਘੁੰਮਣ ਜਾਣਾ ਦੱਸਣ ਦੀ, ਬਾਕੀ ਤਾਂ ਤੁਸੀਂ ਆਪ ਸਿਆਣੇ ਆ ਸਾਰਾ ਕੁਛ। ਜਦੋਂ ਵੀ ਬੰਦਾ ਕੋਈ ਆਪਣਾ ਸ਼ੋਅ ਕਰਦਾ ਵੀ ਮੇਰੇ ਥੱਲੇ ਗੱਡੀ ਕਰੋੜ ਰੁਪਈਏ ਦੀ ਆ, ਮੈਂ ਫਲਾਨੇ ਹੋਟਲ ਵਿੱਚ ਜਾ ਕੇ ਸਨੈਪ ਪਾਤੀ, ਮੈਂ ਧਮਕੜੇ ਏਅਰਪੋਰਟ 'ਤੇ ਜਾ ਕੇ ਫੋਟੋ ਪਾਤੀ, ਮੈਂ ਫਲਾਨੇ ਦੇਸ਼ ਵਿੱਚ ਜਾ ਕੇ ਫੋਟੋ ਪਾਤੀ, ਉਹ ਇਕੱਲੀ ਇਕੱਲੀ ਗੱਲ ਨੋਟ ਹੁੰਦੀ ਆ ਵੀ ਅੱਜ ਇਹ ਬੰਦਾ ਇੱਥੇ ਸੀ, ਕੱਲ੍ਹ ਨੂੰ ਇਹ ਇੱਥੇ ਆ, ਇਹਦਾ ਮਤਲਬ ਇਹਦੇ ਕੋਲ ਰੁਪਈਏ ਹੈਗੇ ਆ। ਠੀਕ ਹੈ ਜੀ। ਸੋ ਇੱਦਾਂ ਦੀਆਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਆ।
ਇਹ ਜਿਹੜਾ ਇਹ ਫੁਕਰਪੁਣੇ ਇੱਕ ਕਿਸਮ ਦਾ, ਚਾਹੇ ਇਹਨੂੰ ਤੁਸੀਂ ਖੁਸ਼ੀ ਕਹਿ ਲਓ, ਚਾਹੇ ਇਹਨੂੰ ਤੁਸੀਂ ਫੁਕਰਪੁਣੇ ਦਾ ਨਾਂ ਦੇ ਲਓ, ਇਹ ਇੱਕੋ ਹੀ ਬਰਾਬਰ ਆ। ਇਹ ਜਿਹੜਾ ਪੰਜਾਬ ਦਾ ਮਾਹੌਲ ਆ, ਬਹੁਤ ਖਰਾਬ ਹੋ ਚੁੱਕਾ ਆ। ਇਸ ਲਈ ਜੋ ਵੀ ਚੁੱਪ ਚਾਪ, ਜਿੰਨਾ ਚਿਰ ਇਹ ਮਾੜਾ ਟਾਈਮ ਪੰਜਾਬ ਦੇ ਉੱਤੇ ਚੱਲ ਰਿਹਾ ਆ, ਜਿੰਨਾ ਚਿਰ ਇਹ ਤੁਹਾਡਾ ਮਾੜਾ ਟਾਈਮ ਚੱਲਦਾ, ਓਨਾ ਟਾਈਮ ਕੋਈ ਵੀ ਇੱਦਾਂ ਦੀ ਹਰਕਤ ਨਾ ਕਰੋ, ਨਾ ਮਹਿੰਗੀਆਂ ਗੱਡੀਆਂ ਲਓ, ਨਾ ਤੁਸੀਂ ਆਪਣਾ ਆਹ ਜਿਹੜੀਆਂ ਵਿਦੇਸ਼ਾਂ ਵਿੱਚ ਜਾ ਕੇ ਸਨੈਪਾਂ ਪਾਉਂਦੇ ਆ, ਆਪਣਾ ਜਾਣੀ ਕਿ ਅਮੀਰੀ ਸ਼ੋਅ ਬਿਲਕੁਲ ਵੀ ਨਾ ਕਰੋ ਜਿੰਨਾ ਚਿਰ ਆਹ ਮਾਹੌਲ ਚੱਲਣ ਡਿਆ ਆ। ਬਾਕੀ ਜਿਹੜੇ ਬਾਈ ਆ ਗੈਂਗਸਟਰ ਬਾਈ, ਉਹ ਵੀ ਆਪਣੇ ਹੀ ਭੈਣ ਭਰਾ ਆ, ਆਪਣੇ ਹੀ ਜਿੱਦਾਂ ਪੰਜਾਬ ਦੇ ਰੱਖ ਲਾ, ਬਾਹਰਲੇ ਰੱਖ ਲਾ, ਉਹ ਵੀ ਇੱਕ ਮਜਬੂਰੀ ਦੇ ਵਿੱਚ ਆਪਣਾ ਘਰ-ਬਾਰ ਛੱਡ ਕੇ ਬੈਠੇ ਆ। ਕਿਸੇ ਨੂੰ ਸ਼ੌਂਕ ਨਹੀਂ ਹੁੰਦਾ ਹੈਗਾ ਬਈ ਮੈਂ ਹੁਣ ਇੱਥੇ ਮੇਰਾ ਰੋਟੀ ਪਾਣੀ ਚੱਲਦਾ, ਮੇਰੀ ਆ 10-11 ਹਜ਼ਾਰ ਰੁਪਈਆ ਸੈਲਰੀ ਆ, ਮੈਂ ਉਹਦੇ ਨਾਲ ਆਪਣੇ ਤਿੰਨ ਚਾਰ ਨਿਆਣੇ ਔਖਾ ਸੌਖਾ ਹੋ ਕੇ ਪਾਲਦਾ ਆ। ਹੁਣ ਮੈਂ ਆਪਣਾ ਜੇ ਮੰਨ ਲਓ ਕਰੀ ਜਾਂਦਾ ਕਰੀ ਜਾਂਦਾ, ਜੇ ਕੋਈ ਮੈਨੂੰ ਬਾਹਲਾ ਤੰਗ ਕਰੂਗਾ ਆਣ ਕੇ, ਕੋਈ ਬਿਨਾਂ ਗੱਲ ਤੋਂ ਪਰਚਾ ਜਾਂ ਕੋਈ ਧੱਕਾ ਕੋਈ ਬੰਦਾ ਕਰੂਗਾ, ਫੇਰ ਬੰਦਾ ਕੋਈ ਨਾ ਕੋਈ ਗਲਤ ਕਦਮ ਚੱਕਦਾ। ਗਲਤ ਕਦਮ ਜਦੋਂ ਚੱਕਦਾ, ਫੇਰ ਬੰਦਾ ਕੋਈ ਹੁੰਦਾ 100 'ਚੋਂ ਪੰਜ ਚਾਰ ਜਾਣੇ ਜਿਹੜੇ ਵਾਪਸ ਮੁੜ ਆਉਂਦੇ ਆ, ਨਹੀਂ ਤਾਂ ਫਿਰ ਗਾਹਾਂ ਤੋਂ ਗਾਹਾਂ, ਅੱਗੇ ਤੋਂ ਅੱਗੇ ਵੱਧ ਜਾਂਦੇ ਆ। ਅਗਲੇ ਦੇ ਦਿਮਾਗ ਵਿੱਚ ਇਹੀ ਗੱਲ ਬਹਿ ਜਾਂਦੀ ਆ ਵੀ ਜਿਹਦੀ ਜੁੱਤੀ ਆ ਉਹਦਾ ਟਾਈਮ ਆ, ਠੀਕ ਆ। ਸੋ ਇਸ ਲਈ ਜਿਹੜੇ ਧੱਕਾ ਵੀ ਕਰਦੇ ਆ ਆਮ ਲੋਕਾਂ ਦੇ ਨਾਲ, ਆਮ ਪਿੰਡਾਂ ਦੇ ਲੋਕ ਵਿਚਾਰੇ ਸਿੱਧੇ ਸਾਦੇ ਜਿੱਦਾਂ ਮੁੰਡੇ ਆ, ਉਹਨਾਂ ਨਾਲ ਧੱਕਾ ਬਿਲਕੁਲ ਨਹੀਂ ਕਰਨਾ ਚਾਹੀਦਾ। ਜੋ ਬਣਦੀ ਗੱਲ ਆ ਉਹ ਕਰਨੀ ਚਾਹੀਦੀ। ਜੇ ਕਿਤੇ ਗਲਤੀ ਵੀ ਹੋ ਜਾਂਦੀ ਆ ਕਿਸੇ ਮੁੰਡੇ ਤੋਂ, ਉਹਨਾਂ ਇੱਦਾਂ ਦਾ ਟਰੀਟਮੈਂਟ ਨਾ ਕਰ ਦਿਓ ਵੀ ਉਹ ਕੋਈ ਜਾ ਕੇ ਆਪਣਾ ਕੋਈ ਹਥਿਆਰ ਨੂੰ ਹੱਥ ਪਾ ਲਵੇ। ਉਹਨੂੰ ਬਸ ਇੱਦਾਂ ਹੀ ਟਰੀਟਮੈਂਟ ਕਰੋ ਵੀ ਉਹ ਪਿਆਰ ਦੇ ਨਾਲ ਉਹਨੂੰ ਮਾਮਲਾ ਸੋਲਵ ਕਰਨਾ ਚਾਹੀਦਾ। ਜਿਹਦੇ ਕੋਲ 4 ਰੁਪਈਏ ਆ, ਉਹ ਗਰੀਬ ਬੰਦੇ ਦੇ ਉੱਤੇ ਤੜੀ ਕਰਦਾ ਹੀ ਕਰਦਾ ਆ। ਜੇ ਕੋਈ ਮਾੜੀ ਮੋਟੀ ਗੱਲ ਹੋ ਗਈ, ਉਹਨੇ ਮਾੜਾ ਜਿਹਾ ਆਪਣਾ ਦਿਖਾ ਲੈਣਾ ਹੁੰਦਾ ਜ਼ੋਰ। ਉਹਨੂੰ ਇਹ ਨਹੀਂ ਪਤਾ ਹੁੰਦਾ ਜਿਹੜਾ ਗਰੀਬ ਬੰਦਾ ਹੁੰਦਾ ਆ, ਮੁੰਡਾ ਹੁੰਦਾ ਆ, ਇਹ 15 ਤੋਂ ਲੈ ਕੇ 20 ਸਾਲ ਦੇ ਵਿੱਚ ਵਿੱਚ, ਉਹਦਾ ਦਿਮਾਗ ਵੀ ਫਿਰ ਇੱਦਾਂ ਦਾ ਹੋ ਜਾਂਦਾ ਵੀ ਉਹ ਕਹਿ ਦਿੰਦਾ ਹੁੰਦਾ ਵੀ ਮੈਂ ਵੀ ਫਿਰ ਹਥਿਆਰ ਨੂੰ ਹੱਥ ਪਾ ਲਵਾਂ, ਇਹ ਫੇਰ ਹੀ ਰੁਕ ਆਉਣਗੇ, ਠੀਕ ਆ। ਇਸ ਲਈ ਕੰਪਰੋਮਾਈਜ਼ ਕਰਨਾ ਸਿੱਖੋ, ਗੁਰੂਆਂ ਦੇ ਰਾਹ 'ਤੇ ਚੱਲਣਾ ਸਿੱਖੋ, ਪਿਆਰ ਵੰਡੋ, ਪਿਆਰ ਕਰੋ ਅਤੇ ਪਿਆਰ ਹੀ ਅਗਲੇ ਤੋਂ ਮੂਹਰੇ ਪਾਵੋ। ਇੱਦਾਂ ਦੇ ਕੰਮਾਂ ਵਿੱਚ ਕੁਛ ਨਹੀਂ ਰੱਖਿਆ। ਗੁਰਬਾਣੀ ਦੇ ਨਾਲ ਜੁੜੋ, ਗੁਰਦੁਆਰਾ ਸਾਹਿਬ ਜਾਓ, ਮੰਦਰ ਜਾਓ, ਮਸੀਤ ਜਾਓ, ਚਰਚ ਜਾਓ, ਜਿੱਥੇ ਤੁਹਾਡਾ ਦਿਲ ਕਰਦਾ ਆ ਉੱਥੇ ਆਪਣਾ ਜਾ ਕੇ 2 ਘੰਟੇ, 3 ਘੰਟੇ, ਜਦੋਂ ਵੀ ਫਰੀ ਟਾਈਮ ਹੁੰਦਾ, ਉੱਥੇ ਜਾ ਕੇ ਗੁਰੂਆਂ ਪੀਰਾਂ ਦੇ, ਮਾਲਕ ਦੇ ਸ਼ਬਦ ਆਪਣੇ ਕੰਨਾਂ ਵਿੱਚ ਪੈਣਗੇ ਤਾਂ ਆਪਣਾ ਜਿਹੜਾ ਦਿਲ ਆ, ਦਿਮਾਗ ਆ, ਸਾਰਾ ਸ਼ਾਂਤ ਰਹੂਗਾ, ਠੀਕ ਆ। ਤਾਂ ਇਹਨਾਂ ਕੰਮਾਂ ਤੋਂ ਗੁਰੇਜ਼ ਹੋਊਗਾ। ਬਾਕੀ ਜਿਹੜੇ ਮਾੜਾ ਮੋਟਾ ਕੋਈ ਗਲਤੀ ਕਰ ਲੈਂਦੇ ਆ, ਉਹਨਾਂ ਨੂੰ ਵੀ ਪਰਮਾਤਮਾ ਸੁਮੱਤ ਬਖਸ਼ੇ। ਅਸੀਂ ਤਾਂ ਇਹ ਕਹਿੰਦੇ ਸਾਰੇ ਆਪੋ ਆਪਣੇ ਟੱਬਰ ਦੇ ਵਿੱਚ, ਪਰਿਵਾਰ ਦੇ ਵਿੱਚ ਰਹਿਣ, ਆਪਣੀ ਮਿਹਨਤ ਕਰਨ, ਨਾ ਕਿਸੇ ਨੂੰ ਤੰਗ ਕਰਨ, ਨਾ ਕੋਈ ਉਹਨਾਂ ਨੂੰ ਤੰਗ ਕਰੇ। ਸਾਰੇ ਆਪਣੇ ਭਾਈਚਾਰਕ ਸਾਂਝ ਬਣਾ ਕੇ ਰੱਖੋ। ਪੰਜਾਬ ਦਾ ਮਾਹੌਲ ਬਿਲਕੁਲ ਸਹੀ ਹੋਣਾ ਚਾਹੀਦਾ। ਨਾ ਦੁੱਖ ਦਿਓ, ਨਾ ਦੁੱਖ ਸਹੋ, ਨਾ ਕਿਸੇ ਨਾਲ ਧੱਕਾ ਕਰੋ, ਨਾ ਆਪਣੇ ਆਪ ਨੂੰ ਕਰਨ ਦਿਓ। ਹਰੇਕ ਨੂੰ ਪਿਆਰ ਦੇ ਨਾਲ ਸਮਝਾਓ, ਪਿਆਰ ਵੰਡੋ, ਫੇਰ ਖੁਸ਼ੀਆਂ ਮਿਲਣਗੀਆਂ। ਪਿਆਰ ਤੋਂ ਉੱਤੇ ਕੁਛ ਨਹੀਂ ਹੈਗਾ। ਗੁਰੂਆਂ ਪੀਰਾਂ ਨੇ ਵੀ ਇਹ ਗੱਲ ਢੋਲ ਵਜਾ ਕੇ ਕਹੀ ਆ ਵੀ ਜਿਨ ਪਿਆਰ ਕੀਆ ਤਿਨ ਹੀ ਪ੍ਰਭ ਪਾਇਆ। ਪਿਆਰ ਦੇ ਵਿੱਚ ਹੀ ਆ ਸਾਰਾ ਕੁਛ। ਇਹ ਦੁਸ਼ਮਣੀਆਂ ਵਿੱਚ, ਇਹਨਾਂ ਵਿੱਚ ਬਾਕੀ ਜੋ ਗਲਤ ਮਲਤ ਰਾਹਾਂ ਤੇ ਲੋਕੀ ਜਨਤਾ ਭੁੱਲ ਭੁਲੇਖੇ ਚੱਲ ਤੁਰ ਪੈਂਦੀ ਆ, ਇਹਨਾਂ ਦੇ ਉੱਤੇ ਕੁਛ ਨਹੀਂ ਰੱਖਿਆ ਹੈਗਾ। ਵਾਪਸ ਮੁੜਨ ਦੀ ਕੋਸ਼ਿਸ਼ ਕਰੋ ਤੇ ਇਸ ਰਾਹ ਤੇ ਬਿਲਕੁਲ ਚੱਲਣ ਦੀ ਵੀ ਕੋਸ਼ਿਸ਼, ਚੱਲਣ ਦੀ ਸੋਚੋ ਵੀ ਨਾ, ਠੀਕ ਹੈ ਜੀ। ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਵਿੱਚ ਕੋਈ ਨਾ ਕੋਈ ਆਪਣਾ ਸੁਝਾਅ ਜ਼ਰੂਰ ਰੱਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਧੰਨਵਾਦ ਜੀ ਸਾਰਿਆਂ ਦੇ। ਮਿਲਦੇ ਹਾਂ ਇੱਦਾਂ ਹੀ ਇੱਕ ਹੋਰ ਨਵੀਂ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ।